ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਆਪਣਾ ਪੰਜਾਬੀ ਵਿਰਸਾ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਅੱਜ ਲੱਗੇ ਹਾਂ ਜੀ ਗੋਭੀ ਦੀ ਸਬਜ਼ੀ ਬਣਾਉਣ, ਤੇ ਗੋਭੀ ਆਪਾਂ ਪਹਿਲਾਂ ਲਈਏ ਕੱਟ, ਫਿਰ ਅੱਗੇ ਲਾਵਾਂਗੇ ਇਹਨੂੰ ਆਪਾਂ ਤੜਕਾ। ਸਾਰਾ ਸਮਾਨ ਪਹਿਲਾਂ ਚੀਰ ਲਾਂਗੇ। ਗੋਭੀ ਹੁਣ ਜਿਹੜੀ ਆਪਾਂ ਫੁੱਲ ਜਿਹੜੇ ਉਹ ਕੱਟ ਲੈਣੇ ਆ, ਬਰੀਕ ਬਰੀਕ ਕੱਟ ਕੇ, ਤੇ ਫਿਰ ਇਹਨੂੰ ਆਪਾਂ ਗਰਮ ਪਾਣੀ ਨਾਲ ਧੋਵਾਂਗੇ। ਇਸ ਤਰ੍ਹਾਂ ਕਰਕੇ ਛੋਟੇ ਛੋਟੇ ਪੀਸ ਕੱਟ ਲਾਂਗੇ। ਵਿੱਚ ਵੇਖ ਲਾਂਗੇ ਕੋਈ ਕੀੜਾ ਤੇ ਨਹੀਂ ਹੈਗਾ। ਵੈਸੇ ਅੱਜ ਕੱਲ੍ਹ ਜਿਹੜੀ ਗੋਭੀ ਆ ਰਹੀ ਹੈ ਉਹਦੇ ਵਿੱਚ ਕੋਈ ਕੀੜਾ ਤਾਂ ਨਹੀਂ ਹੁੰਦਾ, ਪਰ ਫਿਰ ਵੀ ਆਪਾਂ ਨੂੰ ਇੱਕ ਵਾਰੀ ਚੈੱਕ ਜ਼ਰੂਰ ਕਰ ਲੈਣਾ ਚਾਹੀਦਾ ਵਾ। ਚੈੱਕ ਕਰਕੇ ਹੀ ਬਣਾਉਣੀ ਚਾਹੀਦੀ ਆ। ਤੇ ਗੋਭੀ ਦੀ ਸਬਜ਼ੀ ਜਿਹੜੀ ਆ ਬਹੁਤ ਸਵਾਦ ਬਣਦੀ ਆ। ਹੁਣ ਆਪਾਂ ਚੈੱਕ ਕਰ ਲਿਆ ਵਾ ਤੇ ਇਹਨੂੰ ਹੁਣ ਆਪਾਂ ਬਰੀਕ ਬਰੀਕ ਕੱਟਾਂਗੇ, ਕਿਉਂਕਿ ਇਹ ਫੁੱਲ ਜੇ ਕਾਫੀ ਵੱਡੇ ਨੇ ਤੇ ਇਹਨਾਂ ਨੂੰ ਆਪਾਂ ਛੋਟੇ ਛੋਟੇ ਕਰਾਂਗੇ ਚੀਰ ਕੇ, ਤੇ ਜੋ ਇਹਦੇ ਵਿੱਚ ਲੂਣ ਮਸਾਲਾ ਜਿਹੜਾ ਰਲ ਸਕੇ। ਆਪਾਂ ਇਸ ਤਰ੍ਹਾਂ ਇਹਨਾਂ ਨੂੰ ਕੱਟ ਲਾਂਗੇ ਤੇ ਵਿੱਚ ਫਿਰ ਪਾਵਾਂਗੇ ਆਪਾਂ ਆਲੂ। ਆਲੂ ਵੀ ਆਪਾਂ ਬਰੀਕ ਬਰੀਕ ਕੱਟਾਂਗੇ। ਕਈ ਤਾਂ ਵੈਸੇ ਵੈਸੇ ਹੀ ਗੋਭੀ ਨਿਰੀ ਬਣਾ ਲੈਂਦੇ ਨੇ, ਕਈ ਆਲੂ ਨਹੀਂ ਪਾਉਂਦੇ, ਪਰ ਇਹ ਆਪਾਂ ਵਿੱਚ ਆਲੂ ਜ਼ਰੂਰ ਪਾਵਾਂਗੇ, ਕਿਉਂਕਿ ਆਲੂ ਗੋਭੀ ਜਿਹੜੀ ਆ ਨਾ ਹੀ ਮਸ਼ਹੂਰ ਹੈ ਆਲੂ ਗੋਭੀ, ਤੇ ਆਲੂ ਗੋਭੀ ਸਬਜ਼ੀ ਬਣੀ ਹੋਵੇ ਤੇ ਫਿਰ ਬਹੁਤ ਸਵਾਦ ਲੱਗਦੀ ਆ। ਆਪਾਂ ਵਿੱਚ ਆਲੂ ਜ਼ਰੂਰ ਪਾਵਾਂਗੇ ਤੇ ਫਿਰ ਆਪਾਂ ਬਣਾਵਾਂਗੇ। ਗੋਭੀ ਦੀ ਸਬਜ਼ੀ ਜਿਹੜੀ ਆ ਬਹੁਤ ਜਲਦੀ ਬਣਨ ਵਾਲੀ ਸਬਜ਼ੀ ਆ, ਇਹ ਬਹੁਤ ਜਲਦੀ ਬਣ ਜਾਂਦੀ ਆ ਤੇ ਸੁੱਕੀ ਸਬਜ਼ੀ ਆ। ਭਾਵੇਂ ਤੁਸੀਂ ਪਰੌਂਠਿਆਂ ਨਾਲ ਖਾਓ, ਭਾਵੇਂ ਪੂੜੀਆਂ ਬਣਾ ਲਓ ਉਹਨਾਂ ਦੇ ਨਾਲ ਖਾਓ, ਸਬਜ਼ੀ ਜਿਹੜੀ ਗੋਭੀ ਦੀ ਬਹੁਤ ਸਵਾਦ ਲੱਗਦੀ ਆ। ਤੇ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਚੀਰ ਲਾਂਗੇ। ਉੱਪਰ ਥੋੜ੍ਹੀ ਜਿਹੀ ਖਰਾਬ ਜਿਹੀ ਲੱਗਦੀ ਪਈ ਆਪਾਂ ਨੂੰ, ਉਹ ਆਪਾਂ ਉੱਤੋਂ ਤੋਂ ਲਾ ਦਾਂਗੇ ਤੇ ਫਿਰ ਆਪਾਂ ਜਿਹੜੀ ਸਾਫ਼ ਸਾਫ਼ ਕੱਟ ਕਰ ਲਾਂਗੇ। ਪਈ ਪਈ ਉੱਪਰੋਂ ਥੋੜ੍ਹੀ ਜਿਹੀ ਕਾਲੀ ਜਿਹੀ ਹੋ ਜਾਂਦੀ ਆ, ਇਸ ਕਰਕੇ ਆਪਾਂ ਉੱਪਰੋਂ ਜਿਹੜੀ ਉਹ ਉਤਾਰ ਦਾਂਗੇ। ਫਿਰ ਇਹਨੂੰ ਆਪਾਂ ਇਸ ਤਰ੍ਹਾਂ ਚੀਰ ਲਾਂਗੇ। ਫਿਰ ਇਹਨੂੰ ਆਪਾਂ ਗਰਮ ਪਾਣੀ ਦੇ ਵਿੱਚ ਧੋਵਾਂਗੇ। ਧੋਣ ਤੋਂ ਬਾਅਦ ਫਿਰ ਆਪਾਂ ਚੀਰਾਂਗੇ ਆਲੂ।
ਲਓ ਜੀ, ਹੁਣ ਆਪਾਂ ਪਿਆਜ਼ ਪਹਿਲਾਂ ਕੱਟ ਲੈਂਦੇ ਹਾਂ। ਪਿਆਜ਼ ਕੱਟਣ ਤੋਂ ਬਾਅਦ ਆਪਾਂ ਆਲੂ ਕੱਟਾਂਗੇ। ਪਹਿਲਾਂ ਆਪਾਂ ਪਿਆਜ਼ ਦੀ ਕਟਾਈ ਕਰਦੇ ਹਾਂ। ਪਿਆਜ਼ ਜਿਹੜੇ ਉਹ ਆਪਣੇ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ, ਜਿੰਨੇ ਤੁਸੀਂ ਪਾਉਣੇ ਚਾਹੋ ਸਬਜ਼ੀ ਦੇ ਹਿਸਾਬ ਨਾਲ। ਆਪਣੇ ਪਿਆਜ਼ ਜਿਹੜੇ ਉਹ ਕਾਫੀ ਵੱਡੇ ਨੇ ਅਤੇ ਆਪਾਂ ਦੋ ਪਿਆਜ਼ ਹੀ ਪਾਉਣੇ ਆ ਵਿੱਚ। ਅਤੇ ਇਹਨਾਂ ਨੂੰ ਛਿੱਲ ਕੇ, ਧੋ ਕੇ ਫਿਰ ਇਹਨਾਂ ਨੂੰ ਆਪਾਂ ਚੀਰਾਂਗੇ। ਹਾਂਜੀ, ਹੁਣ ਆਪਾਂ ਪਿਆਜ਼ ਜਿਹੜੇ ਆ ਉਹ ਕੱਟ ਲੈਣੇ ਆ। ਪਿਆਜ਼ ਆਪਾਂ ਧੋ ਲਏ ਸੀ ਅਤੇ ਧੋਣ ਦੀ ਵੀਡੀਓ ਜਿਹੜੀ ਆਪਾਂ ਨਹੀਂ ਵਿਖਾਲੀ। ਅਤੇ ਹੁਣ ਆਪਾਂ ਇਹਨਾਂ ਨੂੰ ਆਪਣੇ ਹਿਸਾਬ ਨਾਲ ਬਰੀਕ ਬਰੀਕ ਕੱਟ ਲਾਂਗੇ ਅਤੇ ਫਿਰ ਬਾਕੀ ਹੋਰ ਸਮਾਨ ਵਿੱਚ ਜਿਹੜਾ ਪੈਣਾ ਉਹ ਵੀ ਆਪਾਂ ਕੱਟਾਂਗੇ। ਲਾਲ ਟਮਾਟਰ, ਲਾਲ ਟਮਾਟਰਾਂ ਤੋਂ ਬਗੈਰ ਤਾਂ ਸਬਜ਼ੀ ਦਾ ਸਵਾਦ ਨਹੀਂ ਆਉਂਦਾ, ਉਹ ਆਪਾਂ ਜ਼ਰੂਰ ਵਿੱਚ ਪਾਵਾਂਗੇ ਲਾਲ ਟਮਾਟਰ। ਅਤੇ ਹੁਣ ਇਹਨਾਂ ਨੂੰ ਆਪਾਂ ਕੱਟ ਲੈਂਦੇ ਹਾਂ।
ਲਓ ਜੀ, ਪਿਆਜ਼ ਤਾਂ ਕੱਟੇ ਗਏ, ਹੁਣ ਆ ਗਈ ਆਪਣੀ ਲਾਲ ਟਮਾਟਰਾਂ ਦੀ ਵਾਰੀ। ਲਾਲ ਟਮਾਟਰ ਜਿਹੜੇ ਉਹ ਵੀ ਆਪਾਂ ਧੋ ਲਏ ਨੇ। ਧੋ ਕੇ ਤੇ ਹੁਣ ਇਹਨਾਂ ਨੂੰ ਵੀ ਆਪਣੇ ਹਿਸਾਬ ਨਾਲ ਕੱਟ ਲਾਂਗੇ ਬਰੀਕ ਬਰੀਕ। ਤੇ ਕੱਟਣ ਤੋਂ ਬਾਅਦ ਫਿਰ ਅੱਗੇ ਤੁਹਾਨੂੰ ਦੱਸਦੇ ਹਾਂ ਆਪਾਂ ਕੀ ਕਰਾਂਗੇ। ਸਬਜ਼ੀ ਤਾਂ ਹਰ ਕੋਈ ਬਣਾਉਂਦਾ ਏ, ਆਪਣੇ ਹਿਸਾਬ ਨਾਲ ਬਣਾਉਂਦਾ ਹੈ, ਜਿੱਦਾਂ ਜਿਹਨੂੰ ਕਿਸ ਨੂੰ ਪਸੰਦ ਆ। ਕੋਈ ਘਿਓ 'ਚ ਬਣਾਉਂਦਾ, ਕੋਈ ਤੇਲ 'ਚ ਬਣਾਉਂਦਾ। ਅਤੇ ਆਪਾਂ ਸਰ੍ਹੋਂ ਦੇ ਤੇਲ ਦਾ ਤੜਕਾ ਲਾਵਾਂਗੇ। ਸਰ੍ਹੋਂ ਦੇ ਤੇਲ ਦੇ ਵਿੱਚ ਗੋਭੀ ਦੀ ਸਬਜ਼ੀ ਬਹੁਤ ਸਵਾਦ ਬਣਦੀ ਆ। ਅਤੇ ਸਾਰੇ ਜਾਣੇ ਦੱਸਿਓ, ਤੇਲ ਦੇ ਵਿੱਚ ਹੀ ਸਾਰੇ ਬਣਾਉਂਦੇ ਆ ਕਿ ਜਾਂ ਘਿਓ ਦੇ ਵਿੱਚ ਵੀ ਗੋਭੀ ਬਣਾਉਂਦੇ ਆ? ਕਈ ਫਰਾਈ ਕਰਕੇ ਵੀ ਗੋਭੀ ਦੀ ਸਬਜ਼ੀ ਬਣਾਉਂਦੇ ਨੇ, ਪਰ ਫਰਾਈ ਕਰਨ ਨਾਲ ਤੇਲ ਜਿਹੜਾ ਬਹੁਤ ਜ਼ਿਆਦਾ ਰਹਿ ਜਾਂਦਾ ਵਾ, ਆਪਣੀ ਸਿਹਤ ਵਾਸਤੇ ਨੁਕਸਾਨ ਹੁੰਦਾ ਵਾ। ਇਸ ਕਰਕੇ ਆਪਾਂ ਫਰਾਈ ਕਰਕੇ ਨਹੀਂ ਬਣਾਉਣੀ। ਇੱਕ ਵਾਰ ਆਪਾਂ ਵੀਡੀਓ ਪਾ ਵੀ ਚੁੱਕੇ ਹਾਂ, ਫਰਾਈ ਕਰਕੇ ਆਪਾਂ ਬਣਾਈ ਸੀ ਗੋਭੀ ਦੀ ਸਬਜ਼ੀ, ਪਰ ਬਹੁਤ ਜ਼ਿਆਦਾ ਤੇਲ ਵਿੱਚ ਰਹਿ ਜਾਂਦਾ ਇਸ ਤਰ੍ਹਾਂ ਫਰਾਈ ਕਰਨ ਨਾਲ। ਮਿਕਸ ਸਬਜ਼ੀ ਆਪਾਂ ਬਣਾਈ ਸੀਗੀ। ਅਤੇ ਅੱਜ ਆਪਾਂ ਇਸ ਤਰ੍ਹਾਂ ਹੀ ਬਣਾਉਣੀ ਆ, ਸਿੰਪਲ ਤਰੀਕੇ ਨਾਲ, ਘਰ ਦੇ ਮਸਾਲੇ ਪਾ ਕੇ। ਸਿੰਪਲ ਤਰੀਕੇ ਨਾਲ ਬਣਾਵਾਂਗੇ ਤੇ ਵਧੀਆ ਵੀ ਬਣੂਗੀ ਅਤੇ ਖਾਣ 'ਚ ਵੀ ਸਹੀ ਰਹੂਗੀ ਆਪਣੀ ਗੋਭੀ ਸਬਜ਼ੀ ਜਿਹੜੀ ਆ। ਲਓ ਜੀ, ਹੁਣ ਆਪਾਂ ਅਦਰਕ ਜਿਹੜਾ ਉਹ ਛਿੱਲ ਲਿਆ ਵਾ ਅਤੇ ਹੁਣ ਇਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਾਂਗੇ। ਅਦਰਕ ਆਪਾਂ ਥੋੜ੍ਹਾ ਹੀ ਪਾਵਾਂਗੇ, ਬੱਚੇ ਜਿਹੜੇ ਪਸੰਦ ਨਹੀਂ ਕਰਦੇ, ਇਸ ਕਰਕੇ ਆਪਾਂ ਅਦਰਕ ਜਿਹੜਾ ਉਹ ਥੋੜ੍ਹਾ ਹੀ ਪਾਉਣਾ ਵਾ। ਅਤੇ ਅਦਰਕ ਜਿਹੜਾ ਉਹ ਆਪਾਂ ਲੈਣਾ ਵਾ ਕੱਟ, ਫਿਰ ਆਪਾਂ ਤੜਕਾ ਲਾਵਾਂਗੇ। ਅਜੇ ਆਪਾਂ ਆਲੂ ਵੀ ਕੱਟਣੇ ਆ, ਆਲੂਆਂ ਦੀ ਵਾਰੀ ਜਿਹੜੀ ਉਹ ਮਗਰੋਂ ਹੀ ਆਉਣੀ ਆ। ਪਹਿਲਾਂ ਮੈਂ ਕਿਹਾ ਵੀ ਆਪਾਂ ਪਿਆਜ਼ ਜਿਹੜਾ, ਟਮਾਟਰ, ਅਦਰਕ ਚੀਰ ਲਈਏ, ਫਿਰ ਆਪਾਂ ਆਲੂ ਚੀਰਾਂਗੇ। ਵਿੱਚ ਗੋਭੀ ਦੇ ਵਿੱਚ ਜ਼ਰੂਰੀ ਆਲੂ ਪੈਂਦੇ ਨੇ ਅਤੇ ਗੋਭੀ ਵੀ ਸਵਾਦ ਬਣਦੀ ਆ। ਹਾਂਜੀ, ਹੁਣ ਆਪਣੀ ਆਲੂਆਂ ਦੀ ਵਾਰੀ ਆ ਗਈ ਆ। ਆਲੂ ਜਿਹੜੇ ਆਪਾਂ ਪਹਿਲਾਂ ਛਿੱਲਾਂਗੇ, ਛਿੱਲਣ ਤੋਂ ਬਾਅਦ ਇਹਨਾਂ ਨੂੰ ਆਪਾਂ ਧੋਣਾ ਵਾ, ਕਿਉਂਕਿ ਆਲੂਆਂ ਨੂੰ, ਨਵੇਂ ਆਲੂ ਏ ਅਤੇ ਇਹਨਾਂ ਨੂੰ ਮਿੱਟੀ ਲੱਗੀ ਹੁੰਦੀ ਆ ਅਤੇ ਛਿੱਲ ਤੇ ਬਹੁਤ ਇਹਨਾਂ ਦੀ ਪਤਲੀ ਹੁੰਦੀ ਆ, ਅਤੇ ਪਰ ਆਪਾਂ ਛਿੱਲ ਕੇ ਫਿਰ ਬਾਅਦ 'ਚ ਧੋਵਾਂਗੇ। ਆਪਾਂ ਆਪਣੇ ਹਿਸਾਬ ਦੇ ਨਾਲ ਜਿੰਨੀ ਆਪਣੀ ਗੋਭੀ ਉਹਦੇ ਹਿਸਾਬ ਨਾਲ ਦੋ ਤਿੰਨ ਆਲੂ ਵਿੱਚ ਪਾਵਾਂਗੇ।
ਜ਼ਿਆਦਾ ਆਲੂ ਨਹੀਂ ਪਾਵਾਂਗੇ, ਜ਼ਿਆਦਾ ਪਾਉਣ ਨਾਲ ਸਬਜ਼ੀ ਤੇ ਅੱਗੇ ਕਹਿੰਦੇ ਹੁੰਦੇ ਗੋਭੀ ਦੀ ਵਾਈ ਹੁੰਦੀ ਆ, ਅਤੇ ਪਰ ਆਪਾਂ ਜ਼ਿਆਦਾ ਨਹੀਂ ਪਾਉਣਾ ਵਿੱਚ ਕੁਛ, ਅਤੇ ਆਪਾਂ ਦੋ ਤਿੰਨ ਆਲੂ ਪਾਵਾਂਗੇ। ਲਓ ਜੀ, ਆਲੂ ਆਪਾਂ ਲਏ ਨੇ ਧੋ ਅਤੇ ਹੁਣ ਇਹਨਾਂ ਨੂੰ ਆਪਾਂ ਗੋਭੀ ਦੇ ਵਿੱਚ ਚੀਰ ਲੈਣਾ ਵਾ। ਗੋਭੀ ਆਪਾਂ ਗਰਮ ਪਾਣੀ ਨਾਲ ਪਹਿਲਾਂ ਹੀ ਧੋ ਲਈ ਸੀ ਅਤੇ ਹੁਣ ਆ ਗਈ ਆਪਣੇ ਆਲੂਆਂ ਦੀ ਵਾਰੀ। ਆਲੂ ਆਪਾਂ ਛੋਟੇ ਛੋਟੇ ਕੱਟ ਲਾਂਗੇ। ਕੱਟਣ ਤੋਂ ਬਾਅਦ ਆ ਫਿਰ ਆਪਾਂ ਇਹਦੀ ਤੜਕੇ ਦੀ ਤਿਆਰੀ ਕਰਾਂਗੇ ਆਲੂ ਵਿੱਚ ਪਾ ਕੇ। ਹਾਂਜੀ, ਆਲੂ ਆਪਣੇ ਕੱਟੇ ਗਏ ਨੇ ਅਤੇ ਇੱਧਰ ਆਪਾਂ ਸਰ੍ਹੋਂ ਦਾ ਤੇਲ ਜਿਹੜਾ ਕੜਾਹੀ ਦੇ ਵਿੱਚ ਪਾ ਦਿੱਤਾ ਵਾ ਅਤੇ ਤੇਲ ਹੋ ਗਿਆ ਗਰਮ, ਵਿੱਚ ਪਾਤਾ ਆਪਾਂ ਜੀਰਾ। ਜੀਰੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਅਤੇ ਹੁਣ ਅਦਰਕ ਜਿਹੜਾ ਉਹ ਵੀ ਆਪਾਂ ਪਾ ਤਾ ਵਾ। ਜੀਰਾ ਜਿਹੜਾ ਆਪਣਾ ਤੇਲ ਗਰਮ ਸੀ, ਭੁੱਜ ਗਿਆ ਸੀ ਅਤੇ ਅਦਰਕ ਤੋਂ ਬਾਅਦ ਆ ਹੁਣ ਆਪਾਂ ਪਾਵਾਂਗੇ ਪਿਆਜ਼। ਅਦਰਕ ਥੋੜ੍ਹਾ ਜਿਹਾ ਭੁੱਜ ਜੇ ਤਾਂ ਸਵਾਦ ਵਧੀਆ ਆਉਂਦਾ ਵਾ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਹਿਲਾਂ ਭੁੰਨ ਲੈਣਾ ਵਾ। ਅਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਜਿਹੜਾ ਪਾ ਦੇਣਾ ਵਾ। ਕਲਰ ਵੇਖੋ ਅਦਰਕ ਦਾ ਅਤੇ ਜੀਰੇ ਦਾ ਜਿਹੜਾ ਵਾ ਚੇਂਜ ਹੋ ਗਿਆ ਵਾ, ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾ ਦੇਣਾ ਵਾ ਪਿਆਜ਼। ਪਿਆਜ਼ ਨੂੰ ਵੀ ਹੁਣ ਦੋ ਤਿੰਨ ਮਿੰਟ ਵਾਸਤੇ ਆਪਾਂ ਭੁੰਨਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਲਾਲ ਟਮਾਟਰ। ਸਾਰਿਆਂ ਦੇ ਆਪੋ ਆਪਣੇ ਤਰੀਕੇ ਹੁੰਦੇ ਆ ਸਬਜ਼ੀ ਬਣਾਉਣ ਦੇ, ਕੋਈ ਕਿਸੇ ਤਰੀਕੇ ਨਾਲ ਬਣਾਉਂਦਾ, ਕੋਈ ਕਿਸੇ ਤਰੀਕੇ ਨਾਲ। ਸਾਰੇ ਜਾਣੇ ਦੱਸਿਓ ਤੁਸੀਂ ਕਿਹੜਾ ਕਿਹੜਾ ਤਰੀਕਾ ਵਰਤਦੇ ਆ ਸਬਜ਼ੀ ਬਣਾਉਣ ਵਾਸਤੇ। ਕਈ ਕੁੱਕਰ ਦੇ ਵਿੱਚ ਵੀ ਗੋਭੀ ਬਣਾ ਲੈਂਦੇ ਨੇ। ਕੁੱਕਰ ਦੇ ਵਿੱਚ ਆਪਾਂ ਤੜਕਾ ਲਾ ਕੇ, ਗੋਭੀ ਪਾ ਕੇ ਅਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਫਿਰ ਇੱਕ ਸੀਟੀ ਮਰਵਾ ਦਈਏ ਤਾਂ ਬਹੁਤ ਵਧੀਆ ਗੋਭੀ ਬਣਦੀ ਹੈ। ਅਤੇ ਪਰ ਜੇ ਆਪਾਂ ਕੜਾਹੀ 'ਚ ਬਣਾਉਂਦੇ ਹਾਂ ਤਾਂ ਉਹ ਵੱਖਰੀ ਗੱਲ ਹੋ ਜਾਂਦੀ ਆ, ਖੁੱਲ੍ਹੀ ਬਹੁਤ ਵਧੀਆ ਬਣਦੀ ਇਸ ਤਰ੍ਹਾਂ। ਹਰੀ ਮਿਰਚ ਜਿਹੜੀ ਉਹ ਆਪਾਂ ਟਮਾਟਰ ਦੇ ਨਾਲ ਹੀ ਕੱਟ ਲਈ ਸੀ ਅਤੇ ਨਾਲ ਹੀ ਦਿੱਤੀ ਆ ਪਾ, ਅਤੇ ਵਿੱਚ ਭੁੱਜ ਜਾਏਗੀ।
ਆਪਾਂ ਹਰੀਆਂ ਮਿਰਚਾਂ ਜਿਹੜੀਆਂ ਦੋ ਪਾਈਆਂ ਵਾ, ਮਿਰਚ ਬਹੁਤ ਕੌੜੀ ਆ, ਇਸ ਕਰਕੇ ਆਪਾਂ ਦੋ ਹੀ ਪਾਈਆਂ ਵਾ। ਜਿੱਦਾਂ ਦੀ ਕੋਈ ਖਾਂਦਾ ਉਨੀ ਕੋਈ ਪਾ ਲੈਂਦਾ ਵਾ। ਆਪਣੇ ਬੱਚੇ ਜਿਹੜੇ ਉਹ ਜ਼ਿਆਦਾ ਨਹੀਂ ਮਿਰਚ ਖਾਂਦੇ, ਇਸ ਕਰਕੇ ਆਪਾਂ ਦੋ ਮਿਰਚਾਂ ਪਾਈਆਂ। ਹੁਣ ਆਪਣਾ ਜਿਹੜਾ ਪਿਆਜ਼ ਵਾ, ਟਮਾਟਰ ਉਹ ਭੁੱਜ ਗਿਆ ਵਾ। ਹੁਣ ਇਹਦੇ ਵਿੱਚ ਆਪਾਂ ਮਸਾਲੇ ਪਾਉਣੇ ਆ। ਜ਼ਿਆਦਾ ਆਪਾਂ ਨਹੀਂ ਭੁੰਨਣਾ, ਕਿਉਂਕਿ ਥੋੜ੍ਹਾ ਥੋੜ੍ਹਾ ਕੱਚਾ ਰੱਖਾਂਗੇ ਤੇ ਸਬਜ਼ੀ ਬਹੁਤ ਸਵਾਦ ਬਣਦੀ ਆ। ਜ਼ਿਆਦਾ ਇਹਦੇ ਵਿੱਚ ਆਪਾਂ ਨਹੀਂ ਇਹਨੂੰ ਤੜਕੇ ਨੂੰ ਭੁੰਨਣਾ। ਇੱਕ ਦੋ ਮਿੰਟ ਵਾਸਤੇ ਬਸ ਭੁੰਨਣਾ ਵਾ, ਫਿਰ ਇਹਦੇ ਵਿੱਚ ਮਸਾਲੇ ਪਾਵਾਂਗੇ। ਹਾਂਜੀ, ਹੁਣ ਆਪਣੇ ਮਸਾਲਿਆਂ ਦੀ ਵਾਰੀ ਆ ਗਈ ਆ। ਲਓ ਜੀ, ਆਪਾਂ ਪਾਤੀ ਹਲਦੀ। ਹਲਦੀ ਆਪਾਂ ਸਭ ਤੋਂ ਪਹਿਲਾਂ ਪਾਉਂਦੇ ਹਾਂ, ਕਿਉਂਕਿ ਇਹਦਾ ਕੱਚਾਪਨ ਜਿਹੜਾ ਨਿਕਲ ਜਾਂਦਾ ਵਾ। ਫਿਰ ਆਪਣੀ ਆ ਗਈ ਮਸਾਲੇ ਦੀ ਵਾਰੀ। ਫਿਰ ਹੁਣ ਆਪਾਂ ਪਾਤਾ ਲੂਣ ਜੀ। ਲੂਣ ਤੋਂ ਬਗੈਰ ਤੇ ਸਬਜ਼ੀ ਬਿਲਕੁਲ ਅਧੂਰੀ ਰਹਿ ਜਾਂਦੀ ਆ। ਮਸਾਲਾ ਨਾ ਪਾਓ ਤਾਂ ਕੋਈ ਗੱਲ ਨਹੀਂ ਆ, ਪਰ ਲੂਣ ਨਾ ਪਾਓ ਤੇ ਸਬਜ਼ੀ ਬੇਕਾਰ ਆ। ਇਸ ਕਰਕੇ ਲੂਣ ਤੇ ਹਲਦੀ ਜਿਹੜਾ ਉਹ ਆਪਾਂ ਨੂੰ ਜ਼ਰੂਰੀ ਪਾਉਣਾ ਪੈਂਦਾ। ਮਸਾਲਾ ਤੇ ਥੋੜ੍ਹਾ ਜਿਹਾ ਹੀ ਭਾਵੇਂ ਪਾ ਦਿਓ, ਕੋਈ ਗੱਲ ਨਹੀਂ ਆ, ਭਾਵੇਂ ਨਾ ਵੀ ਪਾਓ, ਪਰ ਲੂਣ ਤੇ ਹਲਦੀ ਜਿਹੜਾ ਜ਼ਿਆਦਾ ਜ਼ਰੂਰੀ ਆ। ਮਸਾਲਾ ਜਿਹੜਾ ਆਪਣਾ ਵੇਖੋ ਕਲਰ ਕਿੱਡਾ ਸੋਹਣਾ ਆਇਆ, ਭੁੱਜਣ ਲੱਗ ਪਿਆ। ਹੁਣ ਇਹਦੇ ਵਿੱਚ ਬਸ ਆਪਾਂ ਗੋਭੀ ਪਾਉਣੀ, ਆਲੂ ਗੋਭੀ, ਤੇ ਫਿਰ ਪਾਉਣ ਤੋਂ ਬਾਅਦ ਆ ਦਸ ਪੰਦਰਾਂ ਮਿੰਟ ਬਾਅਦ ਆਪਣੀ ਜਿਹੜੀ ਸਬਜ਼ੀ ਉਹ ਬਿਲਕੁਲ ਬਣ ਕੇ ਰੈਡੀ ਹੋ ਜੂਗੀ। ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਤੜਕਾ ਲਾ ਰਹੇ ਹਾਂ ਤੇ ਸਬਜ਼ੀ ਜਿਹੜੀ ਬਹੁਤ ਸਵਾਦ ਬਣਦੀ ਹੈ ਸਰ੍ਹੋਂ ਦੇ ਤੇਲ ਦੇ ਵਿੱਚ।
ਬਸ ਤੜਕਾ ਹੁਣ ਆਪਣਾ ਭੁੱਜ ਗਿਆ ਵਾ ਜੀ। ਹੁਣ ਇਹਦੇ ਵਿੱਚ ਆਪਾਂ ਪਾ ਦੇਣੀ ਆ ਗੋਭੀ ਆਲੂ। ਆਲੂ ਗੋਭੀ ਜਿਹੜੇ ਆਪਾਂ ਦਿੱਤੇ ਪਾ। ਹੁਣ ਇਹਨੂੰ ਆਪਾਂ ਦਸ ਪੰਦਰਾਂ ਮਿੰਟ ਵਾਸਤੇ ਪਕਾਵਾਂਗੇ ਤੇ ਸਬਜ਼ੀ ਬਣ ਜਾਣੀ ਆਪਣੀ ਫਿਰ। ਕਿੱਦਾਂ ਦੀ ਲੱਗੀ ਜੀ ਸਾਡੀ ਰੈਸਪੀ, ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਨਵੀਂ ਤੋਂ ਨਵੀਂ ਵੀਡੀਓ ਨਾਲੇ ਵੇਖੋ। ਸਾਰੇ ਜਾਣੇ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ ਸਾਡੀ ਸਬਜ਼ੀ ਗੋਭੀ ਦੀ। ਹੁਣ ਬਸ ਆਪਣੀ ਇਹ ਗੋਭੀ ਰੈਡੀ ਹੋ ਜਾਣੀ ਆ, ਪੰਜ ਦਸ ਮਿੰਟ ਵਾਸਤੇ ਇਹਨੂੰ ਬਣਾਉਣਾ ਵਾ ਤੇ ਫਿਰ ਆਪਣੀ ਸਬਜ਼ੀ ਜਿਹੜੀ ਉਹ ਤਿਆਰ ਹੋ ਜਾਣੀ ਆ ਜੀ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਗਲੀ ਨਵੀਂ ਰੈਸਪੀ ਦੇ ਨਾਲ ਫੇਰ ਮਿਲਾਂਗੇ। ਵੇਖੋ ਤੁਸੀਂ ਸਾਡੀ ਸਬਜ਼ੀ ਦਾ ਕਲਰ ਕਿੱਡਾ ਸੋਹਣਾ ਆਇਆ। ਚਲੋ ਜੀ, ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sada Punjabi virsa ਵੱਲੋਂ ਧੰਨਵਾਦ ਜੀ ਸਾਰਿਆਂ ਦਾ।